ਇੱਥੋਂ ਬਚ ਕੇ ਲੰਘੀਂ ਬਸ, ਤੜਕਣ ਵਾਲੀ ਆ। ਆਹ ਵੇਖੋ ਬਾਈ ਕੀ ਹਾਲ ਹੋਇਆ ਪਿਆ। ਤੜਕੇ ਲਾਈਟ ਆਉਂਦੀ ਨਹੀਂ ਗੀ, ਆਪ ਨੂੰ ਪੱਕੇ ਨਾਲ ਕਰਨਾ ਪੈਂਦਾ। ਜੇ ਹੁਣ ਆਖੀਏ ਵੀ ਬੁੜੀਆਂ ਕਰਨਗੀਆਂ ਸਾਰਾ ਕੰਮ, ਵੀ ਆਪਾਂ ਨੂੰ ਤਾਂ ਸ਼ਰਮ ਆਉਂਦੀ ਆ ਤੇ ਪਸ਼ੂਆਂ ਦੇ ਪੈਰ ਹੀ ਗਲ ਜਾਣ। ਹੁਣ ਆਹ ਵੇਖੋ, ਮੈਂ ਪਹਿਲਾਂ ਗੱਦੇ ਧੋਤੇ, ਹੁਣ ਧੋਤੀ ਆ ਫਰਸ਼। ਹੁਣ 5 ਵਜੇ ਲਾਈਟ ਆਉਂਦੀ ਆ ਤੜਕੇ, ਕਣਕਾਂ ਕਰਕੇ ਪੈਂਦੀ ਆ ਜਾ। ਤੇ ਹੁਣ ਪਸ਼ੂਆਂ ਦੇ ਡਾਟ ਨਿਕਲੇ ਪਏ ਆ ਪਸ਼ੂਆਂ ਦੇ ਵਿਚਾਰਿਆਂ ਦੇ। ਹੁਣ ਪਹਿਲਾਂ ਆਹ ਫਰਸ਼ਾਂ ਫੁਰਸ਼ਾਂ ਧੋ ਕੇ ਆਥਣੇ 7, 7:30 ਹੋ ਜਾਣਗੇ ਮੈਨੂੰ, 8 ਹੀ ਵੱਜ ਜਾਂਦੇ ਆ ਨਵ੍ਹਾਉਂਦੇ ਕਰਦੇ ਨੂੰ। ਸਾਰੇ ਪਸ਼ੂ ਨਵ੍ਹਾ ਕੇ, ਪੱਖੇ ਲਾ ਕੇ, ਬਲਬ ਲਾ ਕੇ, ਫੇਰ ਇਹਨਾਂ ਹੋਰ ਕੰਮ ਕਰੂੰਗਾ। ਆਹ ਵੇਖੋ, ਗੱਦੇ ਗੁੱਦੇ ਐਨ ਧੋ ਕੇ ਟਣਾ ਟਣ ਕਰਕੇ ਫਰਸ਼ਾਂ ਫੁਰਸ਼ਾਂ। ਬਾਹਲਾ ਕੰਮ ਖਰਾਬ ਹੋਇਆ ਪਿਆ ਸੀ, ਗਲੀਆਂ ਹੀ ਪਈਆਂ ਸੀਗੀਆਂ। ਜੇ ਹੁਣ ਆਖੀਏ ਵੀ ਬੰਦਾ ਕਰੂਗਾ, ਬੰਦਾ ਵਿਚਾਰਾ ਪੱਠੇ ਵੱਢ ਕੇ ਲਿਆਊਗਾ ਕਿ ਫਰਸ਼ਾਂ ਧੋਊਗਾ, ਇੱਕ ਕੰਮ ਹੀ ਕਰੂਗਾ। ਮਾੜਾ ਦੂਰ ਰਿਹਾ ਕਰ, ਐਂ ਨਾ ਕਰਿਆ। ਹੁਣ ਨਵ੍ਹਾਵਾਂਗੇ ਪਸ਼ੂ। ਇਹਨਾਂ ਦਾ ਵੀ ਬੁਰਾ ਹਾਲ ਆ ਨਾ। ਦਿਨੇ ਅੱਗੇ ਪੱਖੇ ਚੱਲਦੇ ਹੁੰਦੇ ਸੀਗੇ ਤਾਂ ਬਹਿ ਜਾਂਦੀਆਂ ਸੀਗੀਆਂ, ਹੁਣ ਪੱਖੇ ਤਾਂ ਚੱਲਦੇ ਨਹੀਂ ਗੇ। ਐਂ ਨਹੀਂ ਕਵਾਈ ਮੇਰੇ ਉੱਤੇ ਰੱਖੀ ਹੁੰਦੀ ਪੁੱਤ। ਤੇ ਹੁਣ ਪੱਖੇ ਨਹੀਂ ਚੱਲਦੇ ਗੇ ਤੇ ਹੁਣ ਬੁਰਾ ਹਾਲ ਆ। ਹੁਣ ਇਹਨਾਂ ਨੂੰ ਪਹਿਲਾਂ ਨਵ੍ਹਾਵਾਂਗੇ, ਫੇਰ ਇਹਨਾਂ ਦੇ ਪੱਖੇ ਪੁੱਖੇ ਲਾ ਕੇ ਫੇਰ ਕੋਈ ਕੰਮ ਹੋਰ ਕਰਾਂਗੇ। ਤੇ ਗਰਮੀ ਬੜੀ ਮੰਨਦੀਆਂ ਬਾਈ, ਬੁਰਾ ਹਾਲ ਆ। ਆਹ ਵੇਖੋ ਕੀ ਹਾਲ ਆ, ਮੋਕ ਐ ਮਾਰਦੀਆਂ, ਪ੍ਰਣਾਲੀ ਚਲਾਈ ਜਾਂਦੀਆਂ। ਇਹਨੂੰ ਤਾਂ ਪਤਾ ਆਪਾਂ ਬਾਹਰ ਕੱਢ ਲਾਂਗੇ, ਇਹਦੇ ਤੇ ਇਹਨੂੰ ਨਵ੍ਹਾਉਣੇ। ਬੜਾ ਬੁਰਾ ਹਾਲ ਆ ਬਾਈ ਪਸ਼ੂਆਂ ਦਾ, ਪੁੱਛੋ ਹੀ ਨਾ। ਆਹ ਵੇਖੋ, ਐ ਪਾਣੀ ਪਾਈ ਜਾਂਦੇ ਆ, ਵੇਖ ਖੜੀ ਆ ਨਾ ਐ ਜਮਾਂ। ਲੈ ਹੁਣ ਜੇ ਆਖੀਏ ਵੀ ਆਪਾਂ ਹੁਣ ਹੋਰ ਕੰਮ ਆ, ਹੋਰ ਕੰਮ ਫੇਰ ਕਰੀ ਜਾਵਾਂਗੇ। ਪਹਿਲਾਂ ਇਹਨਾਂ ਦਾ ਵਿਚਾਰਿਆਂ ਦਾ ਨਿਬੇੜ ਕੇ ਫੇਰ ਕੋਈ ਕੰਮ ਕਰਾਂਗੇ। ਆਹ ਵੇਖੋ, ਫੇਰ ਕੰਮ ਕਰਾਂਗੇ। ਹੁਣ ਉੱਧਰ ਖੜੀਆਂ ਮੇਰੇ ਕੋਲੇ ਅੱਠ ਨੌ, ਮੈਨੂੰ 8 ਵੱਜ ਜਾਣਗੇ ਨਵ੍ਹਾਉਂਦੇ ਕਰਦੇ ਨੂੰ। ਫੇਰ 8 ਵਜੇ ਇਹਨਾਂ ਨੂੰ ਬੰਨ੍ਹ ਬਣਾ ਕੇ ਫੇਰ ਤੜਕੇ ਤਾਈਂ ਦੇ ਸਕਦਾ। ਕੰਮ ਇਹਨਾਂ ਦਾ ਆਹੀ ਹੁੰਦਾ ਵੀ ਤੜਕੇ 2 ਘੰਟੇ ਲਾ ਲਏ, ਆਥਣੇ ਲਾ ਲਏ। ਹੋਰ ਕੋਈ ਐਡਾ ਮਾਰੋ ਮਾਰੀ ਵਾਲਾ ਕੰਮ ਹੈ ਨਹੀਂਗਾ ਵੀ ਸਾਰੀ ਦਿਹਾੜੀ ਜੱਬ ਨੂੰ ਫੜਿਆ ਰਿਹਾ। ਤਾਂ ਹੁਣ ਲਾਈਟ ਹੈ ਨਹੀਂ ਗੀ, ਨਹੀਂ ਤਾਂ ਪੱਖੇ ਪੁੱਖੇ ਛੱਡ ਤੇ ਤਾਂ ਦਿਨੇ ਸਾਰੀ ਦਿਹਾੜੀ ਬੈਠੀਆਂ ਰਹਿੰਦੀਆਂ। ਤੜਕੇ ਨਵ੍ਹਾ ਕੇ ਬੰਨ੍ਹ ਦੇ, ਆਥਣੇ ਫੇਰ ਬੰਨ੍ਹ ਦੇ। ਆਹੀ ਹੈ ਬਈ ਕੰਮ, ਜੇ ਬੰਦਾ ਆਪ ਕਰੇ ਫੇਰ ਆ। ਜੇ ਹੁਣ ਆਪਾਂ ਕਹਾਂਗੇ ਵੀ ਦਿਹਾੜੀਏ ਹੋਣਾ, ਫੇਰ ਨਹੀਂ ਕੰਮ ਲੋਟ ਆਉਂਦਾ ਗਾ। ਵੀ ਜੇ ਹੁਣ ਮੁੰਡਾ ਛੱਡਤਾ, ਹੁਣ ਵਿਚਾਰੇ ਕੰਮ ਕਈ ਹੁਣ ਹੁੰਦੇ ਆ ਮੁੰਡੇ ਹਿੰਮਤੀ, ਉਹ ਵਿਚਾਰੇ ਹੁਣ ਕੰਮ ਪੱਠੇ ਨੀਰੇ ਤੇ ਹੀ ਰਹਿ ਜਾਂਦੇ ਆ, ਹੋਰ ਕੰਮ ਉਹਨਾਂ ਤੋਂ ਕੋਈ ਹੁੰਦਾ ਨਹੀਂ। ਆਹ ਵੇਖੋ, ਪਹਿਲਾਂ ਧਾਰਾਂ ਕੱਢੀਆਂ, ਹੁਣ ਇਹਦੇ ਤੇ, ਹੁਣ ਪਸ਼ੂ ਨਵ੍ਹਾ ਕੇ ਫੇਰ ਕੋਈ ਕੰਮ ਕਰਾਂਗੇ।
ਹੁਣ ਆਏ ਤੇਰਾ ਨਹਾ ਲਈਆਂ, ਇਹਨਾਂ ਦੀ ਰਾਤ ਸੌਖੀ ਲੰਘ ਜੂਗੀ। ਨਹੀਂ ਫਿਰ ਰਾਤ ਨੂੰ ਵੀ ਹੌਂਕੀ ਜਾਂਦੀਆਂ। ਇੱਕ ਆਹ ਡੱਬੀਆਂ ਆਈਆਂ ਤਾਂ ਜੀਭ ਹੀ ਐਡੀ ਕੱਢਦੀਆਂ, ਹੌਂਕਦੀਆਂ ਹੀ ਬਾਹਲੀਆਂ। ਅਜੇ ਤੱਕ ਆਹ ਨਿੱਕੇ ਬਚੇ ਆ, ਇਹਨਾਂ ਨੂੰ ਵੀ ਬਈ ਨਮਾਈ ਜਾਂਦੇ ਆ ਤਾਂ ਹੀ ਬਚੇ ਆ। ਇੱਕ ਦਿਨੇ ਹੁਣ ਲਾਈਟ ਨਹੀਂ ਆਉਂਦੀ ਪੰਗਾ, ਲਾਈਟ ਆਉਂਦੀ ਹੋਵੇ ਤਾਂ ਵੀ ਬਚ ਜਾਣ। ਆ ਵੇਖ ਆਪਣੀ ਪੂਜਾ ਪਾਜਾ ਵਰਗੀਆਂ ਵਿਚਾਰੀਆਂ ਗਰਮੀ ਮੰਨਦੀਆਂ ਬਾਹਲੀ, ਦਿਨੇ ਐਂ ਹੌਂਕਦੀਆਂ। ਜਦੋਂ ਇਸ ਵੇਲੇ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਆ ਗਿਆ ਨਵਾਉਣ, ਫਿਰ ਐਂ ਖੜ ਜਾਂਦੀਆਂ। ਵੇਖ ਖੜ ਗਈ ਨਾ, ਕਹਿੰਦੀ ਆ, ਸਿਰ ਤੇ ਪਾਣੀ ਪਾਈ ਚੱਲ। ਜੇ ਹੁਣ ਗਰਮੀ ਆ, ਹੁਣ ਆਹ ਗਰਮੀ ਚ ਸੰਭਾਲਣੇ ਬਾਹਲੇ ਔਖੇ ਆ, ਸਿਆਲ ਚ ਤਾਂ ਹੁੰਦੀ ਆ ਮੌਜ। ਇੱਕ।